ਚੱਲਦਾ ਰਿਹਾ ਕੰਮ ਪੈਣਾ
ਪਿੱਛੋਂ ਚੱਲੀ ਜਾਂਦੀ ਆ। ਨਹੀਂ ਰੁਕਦੀ ਹੁੰਦੀ ਚੱਲੀ ਜਾਊ ਮਾੜੀ ਮਾੜੀ ਮਾੜੀ।
ਉਤਰਾ ਇਹਦਾ ਹੁਣੀ ਸਰਾਣੇ ਆਉਣ
ਇਹ ਨੀ ਰੁਕਦੀ
5 ਮਿੰਟ ਬੰਦ ਹੋ ਜੂ ਫੇਰ ਚੱਲ ਪਊ
ਲੱਗੇ
ਉਹ ਪੰਜ ਨੂੰ ਦਿਖੇ ਨੇ ਨਾ
ਬੰਦ ਹੋ ਜੂ।
ਮੇਰੀ ਗੱਲ ਸੁਣ ਲੈ ਉਹ ਉਹ ਕੀ ਇਹਨਾਂ ਨੂੰ ਡਾ
ਇਹ ਦੋ
15 ਗਏ ਸੀ। 15 ਹੀ 5 5 ਨਹੀਂ 15 ਗਏ।
ਇੱਕ ਮਿੰਟ। ਐ ਮੋਰਾ ਤੋਂ ਐ ਲਾ ਲੈ
ਬਈ ਹਾਲਾਤ ਬਹੁਤ ਮਾੜੇ ਹੋ ਗਏ ਸਾਰੇ ਕਬੂਤਰ ਭੱਜ ਗਏ ਬਈ ਇੱਥੋਂ ਆਹ ਬੈਠੇ ਨੇਗੇ ਬੱਟਾਂ ਤੇ ਮੂੰਹ 'ਚ ਸਿੱਟੀ ਹੋਣਾ ਆ ਗੋਗੀ ਸਰ ਨਾਲ
ਭੈਣ ਚੋਦ ਪੀਲੀ ਆ।
ਗੋਗੀਆ ਤੋਂ ਮੁੜ ਗਈ ਮੇਰੇ ਸਾਲ ਜਦੋਂ ਜਦੋਂ ਇਹਨੇ ਦੇਖਿਆ ਨਾ ਜਦੋਂ ਦੇਖਿਆ ਨਾ ਵੀ ਉਹ ਗੋਗੀ ਚੱਕੋ ਪਿੰਡ
ਇਹ ਵੀ ਮੂੰਹ 'ਚ ਟੱਕੇ 'ਚ ਮਾਰਨ ਲੱਗ ਪਿਆ ਜਾਊਗਾ ਕਰਨ ਛੇਤੀ ਆ ਮੁੰਸ਼ੀ ਮੂਲਿਆਂ ਵਾਲ ਦੇਖ ਲਓ ਵੀ ਖੜਾ ਮੁੰਸ਼ੀ ਮੂਲਿਆਂ ਵਾਲ ਦੇ ਵੀ ਢਿੱਡ ਦੁਖੀ ਜਾਂਦਾ ਜੀ ਯਾਰ ਕੱਲ ਪੱਥਰ ਪੱਥਰ ਚੱਕ ਲਏ ਤੇ ਢਿੱਡ ਇਕੱਠਾ ਹੋ ਗਿਆ
ਆਪਦੀ ਵੀ ਦੱਸ।
ਜਦ ਇੱਕ ਫਰਕ ਆ ਓਏ
ਮੇਰੀ ਨਾਲ ਪੰਗਾ ਲੈ ਲਿਆ ਗੱਲ।
ਬਟੇ ਜਿਹੇ ਉੱਠੀ
ਓਏ
ਬਿੰਦਰ ਫੁੱਲਾ ਕਹਿੰਦੇ।
ਜਾਂਦੇ ਨੇ ਤਾਂ ਹੀ ਹੂੰ
ਬਟੇ ਸਾਡਾ ਇੱਕ ਗੱਲ ਦਾ ਤਾਂ ਫਰਕ ਹੈ
ਬਿੰਦਰ ਫੁੱਲਾ
ਆ ਬਈ ਲਾਭ ਸਿੰਘ ਕੋ ਦੇਖ ਲੈ ਇਧਰ ਪਰਨਾ ਰੱਖ ਕੇ ਮੋਢੇ ਤੇ ਐ
ਜਦੋਂ ਦੇ ਹੈ ਕਬੂਤਰ ਨਹੀਂ ਆਇਆ ਨਹੀਂ ਲੜਦਾ ਤਾਂ ਤਾਂ ਦੇਖਿਆ
ਮੋਰ ਪੱਪੀਆਂ।
ਹਾਂ ਆ ਪੱਪੀ ਵਾਲਾ ਮੋਰ ਬਈ
ਹੋਲ ਆਇਆ ਆਇਆ ਆਇਆ।
ਉਹ ਨਿਸ਼ਾਨੀ ਆ ਜੱਸੀ ਸਿਆਣ ਕਰਦਾ।
ਮੁਨਸ਼ੀ ਮੂਲੇ ਵਾਲੀ ਪੱਪੀਆਂ ਵਾਲਾ ਮੋਰ ਆ।
ਆ ਪੱਪੀ ਵਾਲਾ ਮੋਰ।